ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਐਜੂਕੇਸ਼ਨ ਇਨਫੋ ਤੇ। ਅੱਜ ਅਸੀਂ ਗੱਲ ਕਰਾਂਗੇ 5994 ਭਰਤੀ ਅਤੇ 2364 ਭਰਤੀ ਸੰਬੰਧੀ, ਜੋ ਅੱਜ ਦੀ ਨਿਊਜ਼ ਵਿੱਚ ਜੋ ਆਇਆ ਉਸ ਬਾਰੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ 5994 ਭਰਤੀ ਸੰਬੰਧੀ। ਸੋ ਲਿਖਦੇ ਹਾਂ, ਨੌਜਵਾਨ ਵੱਲੋਂ ਆਤਮਦਾਹ ਦੀ ਕੋਸ਼ਿਸ਼। ਜੋ ਮੇਨ ਇਸ ਵਿੱਚ, ਸਾਥੀਆਂ ਨੇ ਅੱਗ ਲੱਗਣ ਤੋਂ ਬਚਾਇਆ। ਪਾਣੀ ਵਾਲੀ ਟੈਂਕੀ ਤੇ ਦੂਜੇ ਦਿਨ ਵੀ ਡਟੇ ਰਹੇ ਬੇਰੁਜ਼ਗਾਰ ਅਧਿਆਪਕ। ਸੋ ETT TET pass ਬੇਰੁਜ਼ਗਾਰ 5994 ਅਧਿਆਪਕ ਤੇ ਜੋ ਦੋ ਨੌਜਵਾਨ ਉਹ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਹੋਏ ਆ। ਅੱਜ ਉਹਨਾਂ ਨੂੰ ਜੋ ਹੋ ਗਿਆ, 2 ਦਿਨ ਹੋ ਗਿਆ ਉਹਨਾਂ ਨੂੰ ਚੜ੍ਹੇ ਹੋਏ। ਸੋ ਉਹਨਾਂ ਦੀ ਇੱਕੋ ਇੱਕ ਮੰਗ ਹੈ ਕਿ ETT 5994 ਨੂੰ ਜੋ ਸਟੇਸ਼ਨ ਚੁਆਇਸ ਹੈ ਉਹ ਕਰਵਾ ਕੇ ਸਕੂਲਾਂ ਵਿੱਚ ਭੇਜਿਆ ਜਾਵੇ। ਦੂਜੀ ਤਰਫ ਦੇਖਣ ਨੂੰ ਆਇਆ ਕਿ ਕੱਲ੍ਹ ਜੋ ਆਤਮਦਾਹ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਕੈਂਡੀਡੇਟ ਦੁਆਰਾ। ਸੋ ਲੋਕ ਜੋ ਕੈਂਡੀਡੇਟ ਆ, ਉਹਨਾਂ ਵਿੱਚ ਬਹੁਤ ਹੀ ਨਿਰਾਸ਼ਾ ਭਰੀ ਹੋਈ ਹੈ ਸਰਕਾਰ ਦੇ ਖਿਲਾਫ। ਸੋ ਅਸੀਂ ਇਹੀ ਆਸ਼ਾ ਕਰਦੇ ਹਾਂ ਕਿ ਸਰਕਾਰ ਅਤੇ ਡਿਪਾਰਟਮੈਂਟ ਜਲਦੀ ਤੋਂ ਜਲਦੀ 5994 ਜੋ ਪੋਰਟਲ ਹੈ ਸਟੇਸ਼ਨ ਚੁਆਇਸ ਦਾ ਓਪਨ ਕਰੇ ਅਤੇ ਜੋ ਫਸਟ ਲਿਸਟ ਆ ਸਿਲੈਕਟਡ ਕੈਂਡੀਡੇਟਾਂ ਦੀ 2468, ਉਹ ਪੂਰੇ ਦੇ ਪੂਰੇ ਕੈਂਡੀਡੇਟ ਨੂੰ ਸਟੇਸ਼ਨ ਚੁਆਇਸ ਕਰਵਾ ਕੇ ਸਕੂਲਾਂ ਵਿੱਚ ਜਲਦੀ ਤੋਂ ਜਲਦੀ ਭੇਜਿਆ ਜਾਵੇ, ਤਾਂ ਕਿ ਜੋ ਅੱਗੇ ਰਹਿੰਦੀਆਂ ਪੋਸਟਾਂ ਦਾ ਪ੍ਰੋਸੈਸ ਸ਼ੁਰੂ ਹੋ ਸਕੇ। ਉਸ ਤੋਂ ਬਾਅਦ ਅਸੀਂ ਅੱਗੇ ਗੱਲ ਕਰਦੇ ਹਾਂ ETT ਭਰਤੀ 2364 ਬਾਰੇ। ਇਸ ਵਿੱਚ ਜੋ ਦੇਖਣ ਨੂੰ ਮਿਲਿਆ ਕਿ ਗਲਤ ਅੰਕੜੇ ਦੇਣ ਵਾਲੇ ਅਧਿਕਾਰੀਆਂ ਖਿਲਾਫ ਕਾਰਵਾਈ ਮੰਗੀ, ਜੋ SCBC ਅਧਿਆਪਕ ਯੂਨੀਅਨ ਪੰਜਾਬ ਨੇ ਸੰਘਰਸ਼ ਦੀ ਚੇਤਾਵਨੀ ਦਿੱਤੀ ਹੈ। ਦੂਜੀ ਗੱਲ ਹੈ, DPI ਵੱਲੋਂ ਅੰਕੜੇ ਸਹੀ ਮੁਹੱਈਆ ਕਰਵਾਏ ਜਾਣ ਦਾ ਭਰੋਸਾ। ਸੋ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ 2364 ETT ਅਧਿਆਪਕ ਭਰਤੀ ਸੰਬੰਧੀ ਕਥਿਤ ਗਲਤ ਅੰਕੜੇ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। SCBC ਅਧਿਆਪਕ ਯੂਨੀਅਨ ਪੰਜਾਬ ਨੇ ETT ਭਰਤੀ ਸੰਬੰਧੀ ਗਲਤ ਅੰਕੜੇ ਦੇਣ ਵਾਲੇ ਅਧਿਕਾਰੀਆਂ ਖਿਲਾਫ ਵਿਭਾਗੀ ਕਾਰਵਾਈ ਦੀ ਮੰਗ ਕੀਤੀ ਹੈ। ਜੋ SCBC ਅਧਿਆਪਕ ਯੂਨੀਅਨ ਪੰਜਾਬ ਹੈ, ਉਹਨਾਂ ਨੇ ਕਿਹਾ ਕਿ ਜੋ ਪਿੱਛੇ ਜਿਹੇ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਕਿ ਤੁਸੀਂ ਜਲਦੀ ਤੋਂ ਜਲਦੀ ਜੋ SCBC ਅਤੇ ਹੈਂਡੀਕੈਪ ਦੀਆਂ ਜੋ ਪੋਸਟਾਂ, ਉਹਦੇ ਰਿਗਾਰਡਿੰਗ ਜੋ ਨੋਟੀਫਿਕੇਸ਼ਨ 'ਚ ਕਿਹਾ ਕਿ ਡਿਪਾਰਟਮੈਂਟ DPI ਦਫ਼ਤਰ ਨੂੰ ਜੋ ਡਾਟਾ ਉਹਦਾ ਭੇਜਿਆ ਜਾਵੇ, ਪਰ ਜੋ ਦਫ਼ਤਰ ਬਣੇ ਆ ਡਿਸਟ੍ਰਿਕਟ ਵਾਈਜ਼, ਉਹਨਾਂ ਨੇ ਜੋ ਅੰਕੜੇ ਆ ਉਹ ਗਲਤ ਭੇਜੇ ਆ ਜਾਂ ਸਹੀ ਨਹੀਂ ਭੇਜੇ। ਸੋ ਇਸ ਸੰਬੰਧੀ ਜਦੋਂ ਡਾਇਰੈਕਟੋਰੇਟ ਨਾਲ ਮੀਟਿੰਗ ਕੀਤੀ ਗਈ ਹੈ ਤਾਂ ਉਹਨਾਂ ਨੇ ਭਰੋਸਾ ਦਵਾਇਆ ਕਿ ਜੋ ਵੀ ਇਸ ਵਿੱਚ ਜਾਂਚ ਕੀਤੀ ਜਾਵੇਗੀ, ਜੋ ਵੀ ਰਿਜ਼ਲਟ ਆਏਗਾ, ਜੇਕਰ ਅਧਿਕਾਰੀਆਂ ਖਿਲਾਫ ਕਮੀ ਪੇਸ਼ੀ ਪਾਈ ਜਾਂਦੀ ਹੈ ਤਾਂ ਉਹਨਾਂ ਨੂੰ ਉਹਦੇ ਖਿਲਾਫ ਜੋ ਹੈ ਕਾਰਵਾਈ ਕੀਤੀ ਜਾਵੇਗੀ। ਸਾਰੇ ਅੰਕੜੇ ਹਰ ਹਾਲਤ ਵਿੱਚ ਜੋ ਹੈ ਸਹੀ ਕਰਵਾਏ ਜਾਣਗੇ, ਕਿ ਜੇ ਅੰਕੜਾ ਸਹੀ ਨਹੀਂ ਕੀਤਾ ਗਿਆ ਤਾਂ ਜਥੇਬੰਦੀ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਹੈ ਜੋ ਕੜਾ ਐਕਸ਼ਨ ਲਏਗੀ ਤੇ ਸਰਕਾਰ ਖਿਲਾਫ ਜਾਂ ਡਿਪਾਰਟਮੈਂਟ ਖਿਲਾਫ ਤਿੱਖਾ ਐਕਸ਼ਨ ਜੋ SCBC ਅਧਿਆਪਕ ਯੂਨੀਅਨ ਉਹ ਲੈ ਸਕਦੀ ਹੈ। ਸੋ ਉਹਨਾਂ ਨੇ ਚੇਤਾਵਨੀ ਦਿੱਤੀ ਹੈ।
ਸਰਕਾਰ ਨੂੰ ਕਿ ਅਗਰ ਕੋਈ ਵੀ ਅਧਿਕਾਰੀ ਇਸ ਵਿੱਚ ਜੋ ਜਿਨ੍ਹਾਂ ਨੇ ਗਲਤ ਅੰਕੜੇ ਪੇਸ਼ ਕੀਤੇ ਆ ਜਾਂ ਨਹੀਂ ਭੇਜੇ ਆ, ਅਗਰ ਕਾਰਵਾਈ ਦੌਰਾਨ ਉਹ ਦੋਸ਼ੀ ਪਾਏ ਜਾਂਦੇ ਆ ਤਾਂ ਉਹਦੇ ਖਿਲਾਫ ਕੜਾ ਐਕਸ਼ਨ ਲਿਆ ਜਾਏਗਾ। ਨਾਲ ਦੀ ਨਾਲ ਉਹਨਾਂ ਨੇ ਲਿਖਿਆ ਕਿ ਮੋਹਾਲੀ ਵਿੱਚ ਸਿੱਖਿਆ ਭਵਨ ਬਾਹਰ 2364 ਬੇਰੁਜ਼ਗਾਰ ਅਧਿਆਪਕ ਕਾਫੀ ਦਿਨਾਂ ਤੋਂ ਰੋਜ਼ਗਾਰ ਮਿਲਣ ਦੀ ਆਸ ਵਿੱਚ ਲੜੀਵਾਰ ਧਰਨੇ 'ਤੇ ਬੈਠੇ ਹਨ। ਸੋ ਇਹ ਲਿਖਿਆ ਉਹਨਾਂ ਨੇ ਕਿ ਧਰਨੇ 'ਤੇ ਬੈਠੇ ਹਨ। ਡੀਪੀਆਈ ਦਫ਼ਤਰ, ਸਾਰਿਆਂ ਨੂੰ ਪਤਾ ਕਿ ਕਾਫੀ ਦੇਰ ਤੋਂ ਜੋ ਸਿਲੈਕਸ਼ਨ ਲਿਸਟ 2364 ਦੀ ਆਈ ਹੈ, ਉਸ ਵਿੱਚ ਓਪਨ ਨੂੰ ਸਟੇਸ਼ਨ ਚੁਆਇਸ ਕਰਵਾਈ ਗਈ ਹੈ, ਬਟ ਐਸਸੀਬੀਸੀ ਤੇ ਹੈਂਡੀਕੈਪ ਜੋ ਪੋਰਟਲ ਓਪਨ ਨਹੀਂ ਕੀਤਾ ਗਿਆ। ਸੋ ਇਸੇ ਸੰਬੰਧੀ ਵਿੱਚ ਜੋ ਐਸਸੀਬੀਸੀ ਅਧਿਆਪਕ ਯੂਨੀਅਨ ਆ, ਉਹਨਾਂ ਨੇ ਸਰਕਾਰ ਤੇ ਡਿਪਾਰਟਮੈਂਟ ਨਾਲ ਮੀਟਿੰਗ ਕੀਤੀ ਅੱਜ। ਬੀਸੀ ਹੈ ਜਾਂ ਹੈਂਡੀਕੈਪ ਹੈ, ਉਹਨਾਂ ਨੂੰ ਸਟੇਸ਼ਨ ਚੁਆਇਸ ਕਰਵਾਈ ਜਾਏ ਤੇ ਸਕੂਲਾਂ ਵਿੱਚ ਭੇਜਿਆ ਜਾਏ, ਰਹਿੰਦੀਆਂ ਲਿਸਟਾਂ ਉਹ ਵੀ ਜਾਰੀ ਕੀਤੀਆਂ ਜਾਣ। ਸੋ ਇਸ ਸੰਬੰਧੀ ਹੋਰ ਵੀ ਥੋੜ੍ਹੀ ਜਿਹੀ ਇੱਕ ਖਬਰ ਹੋਰ ਵੀ ਹੈਗੀ ਹੈ ਜੋ ਦੇਖਦੇ ਹਾਂ। ਅਧਿਆਪਕਾਂ ਨਾਲ ਧੱਕਾ ਨਹੀਂ ਕਰਾਂਗੇ ਬਰਦਾਸ਼ਤ। ਇਸ ਵਿੱਚ ਵੀ ਲਿਖਿਆ ਕਿ ਐਸਸੀਬੀਸੀ ਹੈ ਜੋ ਅਧਿਆਪਕਾਂ ਨੇ ਮੀਟਿੰਗ 'ਚ ਵਿਚਾਰੇ ਅਹਿਮ ਫੈਸਲੇ ਮਸਲੇ। ਇਸ ਵਿੱਚ ਵੀ ਜੋ ਡੀਪੀਆਈ ਨੂੰ ਮਿਲਣ ਮਗਰੋਂ ਜਾਣਕਾਰੀ ਦਿੰਦੇ ਹੋਏ ਐਸਸੀਬੀਸੀ ਅਧਿਆਪਕ ਯੂਨੀਅਨ ਦੇ। ਸੋ ਵੱਖ-ਵੱਖ ਨਿਊਜ਼, ਵੱਖ-ਵੱਖ ਖਬਰਾਂ ਜੋ ਛਪੀਆਂ ਨੇ। ਗਲਤ ਅੰਕੜੇ ਦੇਣ ਵਾਲਿਆਂ 'ਤੇ ਹੋਵੇਗੀ ਕਾਰਵਾਈ, ਇਹ ਵੀ ਉਹੀ ਖਬਰ ਹੈ। ਸੋ 2364 ਬਾਰੇ ਤੇ 5994 ਬਾਰੇ ਅੱਜ ਤੱਕ ਇਹੋ ਜਾਣਕਾਰੀ ਸੀ ਕਿ ਦੋਨਾਂ ਭਰਤੀਆਂ ਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ ਤੇ ਜੋ ਸਟੂਡੈਂਟ ਸਿਲੈਕਟਡ ਨੇ, ਉਹਨਾਂ ਨੂੰ ਸਕੂਲਾਂ ਵਿੱਚ ਭੇਜਿਆ ਜਾਵੇ। ਤਾਂ ਆਸ਼ਾ ਕਰਦੇ ਹਾਂ ਕਿ ਸਰਕਾਰ ਅਤੇ ਡਿਪਾਰਟਮੈਂਟ ਜਲਦੀ ਤੋਂ ਜਲਦੀ ਇਹਨਾਂ ਨੂੰ 5994 ਤੇ 2364 ਕੈਡਰ ਨੂੰ ਛੇਤੀ ਤੋਂ ਛੇਤੀ ਸਕੂਲਾਂ ਵਿੱਚ ਸਟੇਸ਼ਨ ਅਲੋਟਮੈਂਟ ਕਰਵਾਵੇ। ਨਾਲ ਦੀ ਨਾਲ ਅਗਰ ਕੋਈ ਹੋਰ ਅਫੀਸ਼ੀਅਲ ਅਪਡੇਟ ਇਹਨਾਂ ਭਰਤੀਆਂ ਸੰਬੰਧੀ ਆਉਂਦੀ ਹੈ ਤਾਂ ਤੁਹਾਨੂੰ ਇਸੇ ਚੈਨਲ 'ਤੇ ਇਸ ਦੀ ਇਨਫੋਰਮੇਸ਼ਨ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਜੋ ਤੁਹਾਨੂੰ ਇਸ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਵੀਡੀਓ ਦੇਖਣ ਲਈ ਦੋਸਤੋ ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ।